ਇੱਕ ਵੱਡੀ ਮੂਵਮੈਂਟ ਕਰਾਂਗੇ ਔਰ ਉਹਦੇ ਵਿੱਚ ਸਾਡੀ ਭਾਵਨਾ ਹੈ ਕਿ ਅਸੀਂ ਸਰਕਾਰ ਨੂੰ ਪਿੱਛੇ ਧੱਕਾਂਗੇ। ਔਰ ਇਸੇ ਤਰ੍ਹਾਂ ਲੱਖਾਂ ਦਾ ਇਕੱਠ ਪੱਚੀ ਅਗਸਤ ਨੂੰ ਦਿੱਲੀ ਦੇ ਵਿੱਚ ਇੱਕ ਦਿਨ ਲਈ ਕਰਾਂਗੇ ਜੰਤਰ ਮੰਤਰ ਤੇ, ਔਰ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਨਾ ਕਰੇ ਔਰ ਉਸ ਦੇ ਨਾਲ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੇਨ ਮੰਗਾਂ ਪਿਛਲੇ ਅੰਦੋਲਨ ਦੀਆਂ ਪੈਂਡਿੰਗ ਪਈਆਂ, ਉਹ ਸਾਰੀਆਂ ਲਾਗੂ ਕਰੇ, ਜਿਸ ਤਰ੍ਹਾਂ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਕਰਨਾ। ਔਰ ਉਹ ਸਾਰੀਆਂ ਮੰਗਾਂ ਦੇ ਨਾਲ ਨਾਲ ਕਿਸ ਕਿਸਾਨਾਂ ਦੇ ਪਾਏ ਕੇਸ ਮੁਕੱਦਮੇ ਸਰਕਾਰ ਵਾਪਸ ਲਵੇ। ਔਰ ਇਹਨੂੰ ਲੈ ਕੇ ਇੱਕ ਦਿਨ ਦਾ ਅਸੀਂ ਪ੍ਰੋਗਰਾਮ ਦਿੱਲੀ ਦੇ ਵਿੱਚ ਕਰਨਾ ਹੈ। ਔਰ ਉਹਦੇ ਉਹਦੀ ਤਿਆਰੀ ਵਜੋਂ ਪੰਜਾਬ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਔਰ ਰਾਜਸਥਾਨ, ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਅਸੀਂ ਕਾਫੀ ਗਿਣਤੀ ਦੇ ਵਿੱਚ ਲਗਭਗ ਦਸ ਗਿਆਰਾਂ ਸਾਡੀਆਂ ਕਿਸਾਨ ਮਹਾਪੰਚਾਇਤਾਂ ਹੋਣਗੀਆਂ, ਜਿਹਦੇ ਨਾਲ ਪੂਰੀ ਤਿਆਰੀ ਕਰਨ ਤੋਂ ਬਾਅਦ ਅਸੀਂ ਦਿੱਲੀ ਦੇ ਵਿੱਚ ਉਹ ਪ੍ਰੋਗਰਾਮ ਆਪਦਾ ਕਰਾਂਗੇ।
ਨਹੀਂ, ਕੀ ਲੱਗਦਾ ਦਿੱਲੀ ਸਰਕਾਰ ਕਰਨ ਦੇਗੀ ਇਹ ਅੰਦੋਲਨ ਤੁਹਾਨੂੰ?
ਦੇਖੋ, ਇਹ ਸਰਕਾਰ ਦੀ ਮਰਜ਼ੀ ਹੈ। ਜੇਕਰ ਸਰਕਾਰ ਇਹ ਕਹੇ ਵੀ ਅਸੀਂ ਕਰਨ ਨਹੀਂ ਦੇਣਾ, ਇਹ ਤੇ ਸਰਕਾਰ ਤੇ ਡਿਪੈਂਡ ਹੈ। ਲੇਕਿਨ ਅਸੀਂ ਅੱਜ ਸਰਕਾਰ ਤੋਂ ਡਰਦੇ ਆਪਣੀ ਆਵਾਜ਼ ਬੰਦ ਕਰਕੇ ਥੋੜ੍ਹੀ ਬੈਠ ਜਾਵਾਂਗੇ। ਸਰਕਾਰ ਨੇ ਧੋਖੇ ਨਾਲ ਸਾਡਾ ਅੰਦੋਲਨ ਉਠਾਇਆ, ਸਾਡੀਆਂ ਡਿਮਾਂਡਸ ਉਸੇ ਥਾਂ ਤੇ ਖੜੀਆਂ। ਜਿੰਨੀ ਦੇਰ ਤੱਕ ਉਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਇਹ ਅੰਦੋਲਨ, ਇਹ ਲੜਾਈ ਜਾਰੀ ਹੈ ਤੇ ਜਾਰੀ ਰਹੇਗੀ।
ਇਹ ਲੈਂਡ ਪੂਲਿੰਗ ਪਾਲਿਸੀ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ, ਸਾਰੀ ਪਾਰਟੀਆਂ ਇਹਦਾ ਵਿਰੋਧ ਕਰ ਰਹੀ ਹੈ, ਕੀ ਉਹ ਵੀ ਨਾਲ ਹੈਗੀਆਂ ਤੁਹਾਡੇ?
ਦੇਖੋ, ਜਿਹੜੀਆਂ ਜਿਹੜਾ ਵੀ ਇਹਦਾ ਵਿਰੋਧ ਕਰਦਾ, ਸਭ ਦਾ ਧੰਨਵਾਦ ਹੈ, ਕਰਨਾ ਚਾਹੀਦਾ, ਪੰਜਾਬ ਹਿਤੈਸ਼ੀ ਹੋ ਕੇ ਕਰਨਾ ਚਾਹੀਦਾ ਸਾਰਿਆਂ ਨੂੰ। ਪਰ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ ਕਿ ਆ ਦੋ ਹਜ਼ਾਰ ਗਿਆਰਾਂ 'ਚ ਸਰਕਾਰਾਂ ਕਿਹਦੀਆਂ ਰਹੀਆਂ, ਉਸ ਤੋਂ ਬਾਅਦ ਸਰਕਾਰਾਂ ਕਿਹਦੀਆਂ ਕਿਹਦੀਆਂ ਰਹੀਆਂ। ਅੱਜ ਵਾਲੇ ਜਿਹੜੇ ਪੀਸੀ ਦੇ ਵਿੱਚ ਤੁਹਾਡੇ ਸਾਹਮਣੇ ਆ ਕੇ ਰੋਕੇ ਗਏ ਨੇ, ਉਹਨਾਂ ਨੇ ਉਹਨਾਂ ਦੀ ਬਾਤ ਪੁੱਛੀ, ਗੱਲ ਸੁਣੀ। ਪਰ ਮੈਂ ਕਹਿੰਦਾ ਫਿਰ ਵੀ ਸ਼ੁਕਰ ਹੈ, ਦੇਰ ਆਏ ਦਰੁਸਤ ਆਏ। ਜੇ ਅੱਜ ਕਿਸਾਨ ਦੀ ਗੱਲ ਕੋਈ ਕਰੇਗਾ ਤਾਂ ਧੰਨਵਾਦ ਕਰਾਂਗੇ।
ਇਹ ਪਿਛਲੇ ਧਰਨੇ ਦੇ ਵਿੱਚ ਦਿੱਲੀ ਦੇ ਆਮ ਆਦਮੀ ਤੁਹਾਡੇ ਨਾਲ ਸੀ, ਕਿਆ ਹੁਣ ਵੀ ਹੋ ਸਕਦੀ ਹੈ? ਉਹਨਾਂ ਨੇ ਬੜਾ ਸਾਥ ਦਿੱਤਾ ਸੀ ਤੁਹਾਡਾ।
ਆਮ ਆਦਮੀ ਦਾ ਪਿਛਲਾ ਵੀ ਜਿਹੜਾ ਹੈ, Bhagwant Mann ਇੱਕ ਬੋਲ ਰਿਹਾ ਹੈ, ਕਹਿੰਦਾ ਇਹ ਇਹਨਾਂ ਕਹਿੰਦਾ ਲੀਡਰਾਂ ਨਾਲ ਵੀ ਮੇਰੀ ਵਾਕਫੀਅਤ ਹੈ, ਇਹਨਾਂ ਦੇ ਬਹੁਤ ਸਾਰੇ ਜਿਹੜੇ ਵਰਕਰਸ ਨੇ ਮੇਰੇ ਮਿੱਤਰ ਨੇ, ਸਾਡੇ ਸਾਥੀ ਹੈ, ਅਸੀਂ ਇਹਨਾਂ ਦੀ ਮਦਦ ਕਰਦੇ ਹਾਂ। ਉਦੋਂ ਤਾਂ Bhagwant Mann ਨੂੰ ਅਸੀਂ ਕਿਸਾਨ ਲੱਗੇ ਹਾਂ, ਤੇ ਜੇ Bhagwant Mann ਦੇ ਕੋਲੋਂ ਆਪਦੇ ਖੁਦ ਤੋਂ ਅਸੀਂ ਇਹ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਜੀ ਪਲੀਜ਼ ਨਾ ਮਾਰੋ ਪੰਜਾਬ ਦੇ ਕਿਸਾਨਾਂ ਨੂੰ, ਆਹ ਯਾਰ ਕਿਹੜਾ ਤਰੀਕਾ ਲੱਭ ਲਿਆ ਤੂੰ, ਕਿਸਾਨ ਦਾ ਪੁੱਤ, ਜੱਟ ਦਾ ਪੁੱਤ ਹੋ ਕੇ ਇਹ ਰਸਤਾ ਕੱਢ ਲਿਆ ਕਿ ਲੈਂਡ ਪੂਲਿੰਗ ਲੈ ਆਂਦੀ ਔਰ ਪਝੱਤਰ ਪਰਸੈਂਟ ਜ਼ਮੀਨ ਫ੍ਰੀ ਆਫ ਕਾਸਟ ਕਿਸਾਨਾਂ ਦੀ ਲੈ ਚੱਲਿਆ ਹੈ। ਅਸੀਂ ਕਦੋਂ ਕਹਿੰਦੇ ਹਾਂ ਵੀ ਇੱਥੇ ਸੜਕਾਂ ਬਣਾ, ਵੀ ਇਹ ਤੂੰ ਧੱਕੇ ਨਾਲ ਬਣਾ ਰਹੇ ਹੋ ਤੁਸੀਂ, ਤੋ ਇਹ ਨਾ ਕਰੋ। ਇਹ ਧੱਕੇਸ਼ਾਹੀ ਜਿਹੜੀ ਇਹ ਕਰ ਰਹੇ ਨੇ, ਇਹਦਾ ਮਤਲਬ ਹਾਥੀ ਦੇ ਦੰਦ ਖਾਣ ਦੇ ਹੋਰ ਹੈ, ਵਿਖਾਉਣ ਦੇ ਹੋਰ ਹੈ। ਉਹ ਭਾਵੇਂ ਪੰਜਾਬ ਦੀ ਸਰਕਾਰ ਹੋਵੇ ਤੇ ਭਾਵੇਂ ਕੇਂਦਰ ਦੀ ਸਰਕਾਰ ਹੋਵੇ।
ਧੰਨਵਾਦ।